ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦਾ ਮਿੱਤਰੋ ਵਪਾਰ ਦਾ ਕੰਮ ਹੈ। ਕਾਫੀ ਵੀਡੀਓ ਆਪਾਂ ਪਹਿਲਾਂ ਵੀ ਬਾਈ ਦੇ ਘਰੋਂ ਪਾ ਚੁੱਕੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਵਾਂਗੇ। ਦੋਨੇ ਮਿੱਤਰੋ ਚੰਗੇ ਆ, ਇੱਕ ਤਾਜ਼ੀ ਸੂਈ ਵੀ ਆ ਤੇ ਇੱਕ ਮਿੱਤਰੋ ਸੂਣ ਵਾਲੀ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਫਿਰ ਆਪਾਂ ਨਾਲ ਦੇ ਨਾਲ ਮਿੱਤਰੋ ਕੱਲਾ ਕੱਲਾ ਪਸ਼ੂ ਤੋਰ ਕੇ ਦਿਖਾਵਾਂਗੇ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਚਾਲ ਹੈ?
ਵਧੀਆ ਬਈ, ਤੁਸੀਂ ਆਪਣੇ ਦੱਸੋ ਕਿਵੇਂ ਸੈੱਟ ਆ ਹੁਣ?
ਹਾਂ, ਅੱਗੇ ਨਾਲੋਂ ਮੋੜ ਹੈ, ਹੋ ਜਾਂਗੇ 5-7 ਦਿਨਾਂ ਚ।
ਚੱਲ ਸ਼ੁਕਰ ਆ। ਤੁਹਾਡੇ ਨਹੀਂ ਵੱਜੀ ਸੱਟ ਤਾਂ ਸਾਡੇ ਵੱਜ ਗਈ, ਔਖਾ ਹੋਇਆ ਪਿਆ ਸੀ ਵੀਡੀਓ।
ਰੁਕ ਗਿਆ ਸੀ ਕੰਮ ਹਨਾ?
ਹੋਰ ਬਈ ਉਵੇਂ ਗੱਲ ਹੀ ਨਹੀਂ ਬਣਦੀ ਜਦੋਂ ਵੀਡੀਓ ਬਣਾ ਕੇ ਭੇਜਦੇ ਆ ਨਾ, ਉਵੇਂ ਗੱਲ ਹੀ ਨਹੀਂ ਬਣਦੀ।
ਹਾਂ ਠੀਕ ਹੈ।
ਹਾਂ, ਇੱਕ ਆਪ ਨੂੰ ਬਣਾਉਣੀ ਨਹੀਂ ਆਉਂਦੀ, ਫੋਨ ਛੋਟੇ ਆ ਕੋਲੇ।
ਤੇ ਹੋਰ ਠੀਕ? ਹਾਂ, ਇਹ ਚੀਜ਼ ਦਾ ਫਰਕ ਪੈਂਦਾ ਹਨਾ।
ਹਾਂ, ਐ ਫਰਕ ਪੈਂਦਾ ਗਾ।
ਹੁਣ ਆਪਾਂ ਗੱਲ ਕਰੀਏ ਪਹਿਲੇ ਨੰਬਰ ਤੇ ਡੱਬੀ ਦੀ ਹਨਾ, ਤੇ HF ਤੇ ਥੋੜਾ ਜਿਹਾ ਸਾਹੀਵਾਲ ਦਾ ਕ੍ਰੋਸ ਆ ਨਾ, ਤੇ ਕੱਦ ਦਰਮਿਆਨਾ ਮਿੱਤਰੋ, ਠੰਡੀ ਸੀਲ ਫੁੱਲ ਹੈ ਤੇ ਦੇਖ ਸਕਦੇ ਹੋ ਮੋਟਾ ਥਣ।
ਹਾਂਜੀ, ਹਾਂ, ਠੰਡੀ ਸੀਲ ਫੁੱਲ ਆ ਬਈ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ
ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਬਈ, ਲੈ ਜੂਗੀ 2-4 ਦਿਨ, ਹਜੇ ਤਿਆਰ ਹੁੰਦੀ ਆਉਂਦੀ ਹੈਗੀ, ਹਜੇ ਢਿੱਲਾ ਵਾਲ ਬਹੁਤ ਪਏ ਹੈਗੇ।
ਠੀਕ ਹੈ।
ਹਾਂ,
ਥਣਾਂ ਦੀ ਬਣਤਰ ਮਿੱਤਰੋ ਦੇਖ ਸਕਦੇ ਹੋ, ਬਹੁਤ ਵਧੀਆ।
ਬਹੁਤ ਚੰਗਾ ਥਣ ਆ ਬਈ।
ਹਾਂ, ਚੰਗਾ ਥਣ ਹੈ। ਤੇ ਤੋਰੋ ਜੀ ਇਹਨੂੰ ਮਾੜਾ ਜਿਹਾ ਫਿਰ। ਤੇ ਫਿਰ ਦੂਜੀ ਦੀ ਵੀ ਆਪਾਂ ਮਿੱਤਰੋ ਡਿਟੇਲ ਲਵਾਂਗੇ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਵੀਰ ਨੇ ਆਪਾਂ ਤੋਂ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਮਿੱਤਰੋ 98724 82124। ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ।
ਇਹ ਤਾਂ ਚੱਲਣੀ ਨਹੀਂ ਸੀ, ਤੂੰ ਆ ਗਿਆ ਬਾਬਾ, ਜਿਹੜਾ ਇੱਥੇ ਆਉਂਦੀ ਆ, ਇੱਥੇ ਆਉਂਦੀ ਆ।
ਮੋੜ ਲਿਓ ਜੀ। ਤੇ ਸਾਹੀਵਾਲ ਤੇ ਮਿੱਤਰੋ HF ਦਾ ਕ੍ਰੋਸ ਬਣਾ, ਕੱਦ ਦਰਮਿਆਨਾ, ਕਿਉਂਕਿ ਹਰ ਚੀਜ਼ ਆਪਾਂ ਮਿੱਤਰੋ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਜਿਹੜਾ ਵੀ ਭਰਾ ਦੂਰੋਂ ਚੱਲ ਕੇ ਆਵੇ ਅਗਲੇ ਦੇ ਵਿੱਚੋਂ ਕੋਈ ਕਮੀ ਨਾ ਨਿਕਲੇ। ਤੇ ਚੰਗਾ ਦੁੱਧ ਕੱਢ ਦੂਗੀ ਪੂਰੀ। ਤਾਂ ਡਿਟੇਲ ਬਾਈ ਤੋਂ ਲੈਂਦੇ ਆ। ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜੀ?
ਬਈ ਮਾਲਕ ਨੇ 22 ਕਿਲੋ ਦੁੱਧ ਦੱਸਿਆ ਵੀ ਚੋਇਆਗਾ।
ਠੀਕ ਹੈ।
ਹਾਂ, ਆਪਾਂ 20 ਕਹਿ ਕੇ ਦੇਵਾਂਗੇ, ਦੂਜਾ ਸੂਆ।
ਤੇ ਸੂਆ ਦੂਜਾ ਸੂੰਦੀ ਆ?
ਹਾਂ, ਦੂਜਾ ਹੁੰਦੀ ਆ, ਠੰਡੀ ਸੀਲ ਫੁੱਲ ਵਾਲਾ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ।
ਹਾਂ,
ਤੇ ਕਿੰਨੇ ਕੁ ਦਿਨ ਲੈ ਜੂ?
ਹਜੇ ਲੈ ਜੂ ਬਈ 2-4 ਦਿਨ।
ਠੀਕ ਹੈ, ਓਕੇ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਦੇਣ ਲੈਣ 65,000 ਰੁਪਇਆ ਬਈ।
ਦੇਣ ਲੈਣ ਪੈਂਟ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ। ਹੁਣ ਆਪਾਂ ਦੂਜੇ ਨੰਬਰ ਤੇ ਜਰਸੀ ਦਾ ਕ੍ਰੋਸ ਆ ਮਿੱਤਰੋ ਇਹ, ਤੇ ਇਹਦਾ ਵੀ ਆਪਾਂ ਥਣ ਲੇਵਾ ਤੁਹਾਨੂੰ ਦਿਖਾਉਣੇ ਆ।
ਹਾਂ ਬਈ,
ਚੰਗਾ ਹਵਾਨਾ ਹੈ। ਕਦੋਂ ਕੁ ਸੂਈ ਹੈ ਜੀ ਇਹ?
ਇਹ ਕੱਲ ਸੂਈ ਆ ਬਈ, ਮਗਰ ਵੱਛੀ ਆ ਉਹ।
ਮਗਰ ਵੱਛੀ ਆ, ਠੀਕ ਹੈ ਨਾ। ਤੇ ਫੇਸ ਕੁਆਲਿਟੀ ਇਹਦੀ ਵੀ ਚੰਗਾ। ਸੂਆ ਇਹਦਾ ਵੀ ਦੂਜਾ?
ਦੂਜਾ ਸੂਆ ਇਹਦਾ ਬਈ।
ਹਾਂ, ਖੋਲੋ ਜੀ ਇਹਨੂੰ ਵੀ, ਤੋਰ ਕੇ ਦਿਖਾ ਦਿਓ। ਤੇ ਕੱਦ ਮਿੱਤਰੋ ਇਹਦਾ ਵੀ ਦਰਮਿਆਨਾ ਤੇ ਥਣ ਲੇਵਾ ਫੁੱਲ ਹੈ, ਚੰਗਾ ਫੁੱਲ ਝੋਲੀ ਹੈ। ਤੇ ਦੁੱਧ ਇਹ ਵੀ ਮਿੱਤਰੋ ਸੋਹਣਾ ਕੱਢ ਦੂਗੀ।
ਹੌਲੀ ਹੌਲੀ ਹੌਲੀ, ਸਾਧਨ ਆਉਂਦੇ ਇੱਥੇ ਵੱਧ। ਥਣ ਲੇਵੇ ਦੀ ਬਣਤਰ ਮਿੱਤਰੋ ਦੇਖ ਸਕਦੇ ਹੋ ਤੇ ਚੰਗਾ ਚਵਾਈ ਵਾਲਾ ਥਣ ਹੈ। ਕੱਲ ਸੂਈ ਆ, ਮਗਰ ਮਿੱਤਰੋ ਬੱਸੀ ਆ। ਤੇ ਕੀ ਰੇਟ ਕਰਤਾ ਜੀ ਇਹਦਾ ਫਿਰ?
ਇਹਦਾ ਬਸ 52,000 ਰੁਪਇਆ ਬਾਈ।
52?
ਹਾਂ।
ਉਹਦਾ 65, ਇਹਦਾ 52।
ਇਹਦਾ 65,000 ਰੁਪਇਆ, 52,000।
ਤੇ ਫੋਨ ਨੰਬਰ ਜੀ ਆਪਣਾ?
80542 42400।
ਹਾਂਜੀ। 80542 ਤੇ 42400 ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।